ਸਰ, ਕੀ ਗੱਲ ਅੱਜ ਧਰਨਾ ਇੱਥੇ ਦਿੱਲੀ ਰੋਡ ਤੇ ਦਿੱਤਾ ਜਾ ਰਿਹਾ?
ਦੇਖੋ, ਅਸੀਂ ਪਿਛਲੇ ਲੰਬੇ ਸਮੇਂ ਤੋਂ ਆਪਦੇ ਅਦਾਰੇ ਨੂੰ ਬਚਾਉਣ ਲਈ, ਆਪਣੇ ਰੁਜ਼ਗਾਰਾਂ ਨੂੰ ਰੈਗੂਲਰ ਕਰਨ ਦੇ ਲਈ ਸਰਕਾਰ ਦੇ ਨਾਲ ਤੇ ਟਰਾਂਸਪੋਰਟ ਮਹਿਕਮੇ ਨਾਲ ਲੜਦੇ ਆ ਰਹੇ ਹਾਂ, ਪਰ ਮਾਨਯੋਗ ਟਰਾਂਸਪੋਰਟ ਮੰਤਰੀ ਇਸ ਅਦਾਰੇ ਦਾ ਖਾਤਮਾ ਕਰਨ ਦੇ ਲਈ ਇੱਕ ਨਵਾਂ ਪੈਂਤੜਾ ਖੇਲ ਰਹੇ ਨੇ ਰੋਡਵੇਜ਼ ਦੇ ਵਿੱਚ ਕਿਲੋਮੀਟਰ ਬੱਸਾਂ ਪਾਉਣ ਲਈ।
ਭਾਈ ਵੇਖੋ, ਖੱਜਲ ਕਰਦੇ ਪਏ ਜਾਣ ਕੇ ਆਮ ਆਦਮੀ ਨੂੰ।
ਕਹਿਣਾ ਕਿ ਭਾਈ ਆ ਖੱਜਲ ਹੀ ਹੋ ਰਹੇ ਆ।
ਜਿਹਦੇ ਘਰ ਤੁਸੀਂ ਧਰਨਾ ਲਾਓ ਜਾ ਕੇ, ਟਰਾਂਸਪੋਰਟ ਮੰਤਰੀ ਜਿੱਥੇ ਤੁਹਾਨੂੰ ਪ੍ਰੋਬਲਮ ਹੈਗੀ ਉਹਦੇ ਘਰ ਜਾ ਕੇ ਧਰਨਾ ਲਾਓ। ਆਮ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਪਏ?
ਮੈਂ ਇੱਥੇ ਦੱਸਣਾ ਚਾਹੁੰਦਾ ਕਿ ਕਿਲੋਮੀਟਰ ਬੱਸਾਂ ਜਿਹੜੀਆਂ ਨੇ, ਇੱਕ ਪ੍ਰਾਈਵੇਟ ਮਾਲਕ ਦੀ ਬੱਸ ਹੋਵੇਗੀ ਜਿਹਨੂੰ ਕਿ ਪ੍ਰਤੀ ਕਿਲੋਮੀਟਰ ਦੇ ਪੈਸੇ ਮਿਲਣੇ ਨੇ। ਉਹ ਭਾਵੇਂ ਖਾਲੀ ਸੜਕ ਤੇ ਭਜਾਈ ਫਿਰੇ, ਉਹਨਾਂ ਨੇ ਮਹੀਨੇ ਬਾਅਦ ਬਿੱਲ ਬਣਾ ਕੇ ਦੇ ਦੇਣਾ ਕਿ ਸਾਡੀ ਬੱਸ ਇੰਨੇ ਕਿਲੋਮੀਟਰ ਚੱਲ ਗਈ, ਸਾਨੂੰ ਪੈਸੇ ਦੇ ਦਿਓ। ਅਸੀਂ ਕੱਲਾ ਕੱਲਾ ਅੰਕੜਾ ਕੱਢ ਕੇ ਅਦਾਰੇ ਦੇ ਅਧਿਕਾਰੀਆਂ ਨੂੰ ਤੇ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਦੇ ਚੁੱਕੇ ਆ ਕਿ ਇਹ ਜਿਹੜੀਆਂ ਬੱਸਾਂ ਨੇ ਮਹਿਕਮੇ ਦਾ ਕਾਲ ਬਣਨਗੀਆਂ, ਪਰ ਆਪਦੇ ਨਿੱਜੀ ਸਵਾਰਥ ਨੂੰ ਦੇਖਦੇ ਹੋਏ ਉਹ ਇਹਨਾਂ ਬੱਸਾਂ ਨੂੰ ਪਾਉਣ ਦੇ ਲਈ ਬਜਿੱਦ ਨੇ।
ਜਿਹੜੀ ਕਿ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਾਂਗੇ ਔਰ ਵਿਭਾਗਾਂ ਨੂੰ ਬਚਾਵਾਂਗੇ ਤੇ ਸਾਰੀਆਂ ਬੱਸਾਂ ਸਰਕਾਰੀ ਕਰ ਦਾਂਗੇ। ਅੱਜ ਉਹੀ ਪ੍ਰਾਈਵੇਟ ਬੱਸਾਂ ਨੂੰ ਸਰਕਾਰੀ ਵਿਭਾਗ ਦੇ ਵਿੱਚ ਐਂਟਰੀ ਕਰਾਈ ਜਾ ਰਹੀ ਕਿਲੋਮੀਟਰ ਸਕੀਮ ਦੇ ਨਾਂ ਤੇ, ਤੇ ਉਹਨਾਂ ਤੋਂ ਲੁੱਟ ਕਰਾਈ ਜਾ ਰਹੀ ਹੈ।
ਅੱਜ ਸਰਕਾਰ ਕਿਲੋਮੀਟਰ ਦਾ ਸਕੀਮ ਦਾ ਫਿਰ ਕੁਹਾੜਾ ਲੈ ਕੇ ਆ ਰਹੀ ਹੈ। ਅਸੀਂ ਤਾਂ ਅੱਜ ਮੈਸੇਜ ਦੇਣ ਲੱਗੇ ਵੀ ਅੱਜ ਜੇਕਰ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਨਾ ਕੀਤਾ ਗਿਆ ਤਾਂ ਅਸੀਂ ਆ ਸ਼ੇਰਪੁਰ ਚੌਂਕ ਆ ਜਿਹੜਾ ਇਹ ਬਲੌਕ ਕਰਾਂਗੇ। ਕੱਲ ਨੂੰ ਸੀਐਮ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਵੱਲ ਚਾਲੇ ਪਾਵਾਂਗੇ।
ਪਰ ਅੱਜ ਜਿਹੜੇ ਹਾਲਾਤ ਨੇ, ਜਿਵੇਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਆ, ਅੱਜ ਲਗਭਗ 150 ਕਰੋੜ ਜਿਹੜੀਆਂ ਮਹਿਲਾਵਾਂ ਨੇ ਉਹ ਫ੍ਰੀ ਸਫ਼ਰ ਸਹੂਲਤ ਲੈਂਦੀਆਂ, ਪਰ ਅੱਜ ਵਿਭਾਗ 'ਚ ਬੱਸਾਂ ਚਾਹੀਦੀਆਂ ਉਹ ਸਫ਼ਰ ਸਹੂਲਤ ਦੇਣ ਵਾਸਤੇ 15-16 ਹਜ਼ਾਰ, ਤੇ ਅੱਜ ਬੱਸਾਂ ਸੀ ਸਾਡੇ ਕੋਲ 3000, 3000 ਬੱਸਾਂ 'ਚੋਂ ਵੀ 400 ਬੱਸ ਕਰੀਬ ਕੰਡਮ ਹੋ ਗਈ ਆ। 3-400 ਬੱਸ ਇਹੋ ਜਿਹੀ ਆ ਜਿਹੜੀ ਟਾਇਰਾਂ ਦੇ ਸਪੇਅਰ ਪਾਰਟ ਨਾ ਆਉਣ ਕਾਰਨ ਉਹ ਡਿਪੂਆਂ ਦਾ ਸ਼ਿੰਗਾਰ ਬਣੀ ਆ।
ਰੋਡ ਨਿਊਜ਼ ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਜੈ ਹਿੰਦ। ਮੈਂ ਰੋਹਿਤ ਕੁਮਾਰ। ਆਪਾਂ ਦਿੱਲੀ ਰੋਡ ਦੇ ਉੱਤੇ ਖੜੇ ਹਾਂ, ਜਿੱਥੇ ਕਿ ਸ਼ੇਰਪੁਰ ਚੌਂਕ ਦੇ ਨੇੜੇ, ਜਿੱਥੇ ਬੱਸਾਂ ਵਾਲਿਆਂ ਵੱਲੋਂ ਧਰਨਾ ਦਿੱਤਾ ਗਿਆ। ਗੱਲਬਾਤ ਕਰਦੇ ਹਾਂ ਬੱਸਾਂ ਵਾਲਿਆਂ ਨਾਲ, ਕੀ ਗੱਲਬਾਤ ਹੈ ਕਿ ਅੱਜ ਜਿਹੜਾ ਉਹਨਾਂ ਵੱਲੋਂ ਧਰਨਾ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਸਰ।
ਜੀ।
ਸਰ, ਕੀ ਗੱਲ ਅੱਜ ਧਰਨਾ ਇੱਥੇ ਦਿੱਲੀ ਰੋਡ ਤੇ ਦਿੱਤਾ ਜਾ ਰਿਹਾ?
ਦੇਖੋ, ਅਸੀਂ ਪਿਛਲੇ ਲੰਬੇ ਸਮੇਂ ਤੋਂ ਆਪਦੇ ਅਦਾਰੇ ਨੂੰ ਬਚਾਉਣ ਲਈ, ਆਪਣੇ ਰੁਜ਼ਗਾਰਾਂ ਨੂੰ ਰੈਗੂਲਰ ਕਰਨ ਦੇ ਲਈ ਸਰਕਾਰ ਦੇ ਨਾਲ ਤੇ ਟਰਾਂਸਪੋਰਟ ਮਹਿਕਮੇ ਨਾਲ ਲੜਦੇ ਆ ਰਹੇ ਹਾਂ, ਪਰ ਮਾਨਯੋਗ ਟਰਾਂਸਪੋਰਟ ਮੰਤਰੀ ਇਸ ਅਦਾਰੇ ਦਾ ਖਾਤਮਾ ਕਰਨ ਦੇ ਲਈ ਇੱਕ ਨਵਾਂ ਪੈਂਤੜਾ ਖੇਲ ਰਹੇ ਨੇ ਰੋਡਵੇਜ਼ ਦੇ ਵਿੱਚ ਕਿਲੋਮੀਟਰ ਬੱਸਾਂ ਪਾਉਣ ਲਈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਕਿਲੋਮੀਟਰ ਬੱਸਾਂ ਜਿਹੜੀਆਂ ਨੇ, ਇੱਕ ਪ੍ਰਾਈਵੇਟ ਮਾਲਕ ਦੀ ਬੱਸ ਹੋਵੇਗੀ ਜਿਹਨੂੰ ਕਿ ਪ੍ਰਤੀ ਕਿਲੋਮੀਟਰ ਦੇ ਪੈਸੇ ਮਿਲਣੇ ਨੇ। ਉਹ ਭਾਵੇਂ ਖਾਲੀ ਸੜਕ ਤੇ ਭਜਾਈ ਫਿਰੇ, ਉਹਨਾਂ ਨੇ ਮਹੀਨੇ ਬਾਅਦ ਬਿੱਲ ਬਣਾ ਕੇ ਦੇ ਦੇਣਾ ਕਿ ਸਾਡੀ ਬੱਸ ਇੰਨੇ ਕਿਲੋਮੀਟਰ ਚੱਲ ਗਈ, ਸਾਨੂੰ ਪੈਸੇ ਦੇ ਦਿਓ। ਅਸੀਂ ਕੱਲਾ ਕੱਲਾ ਅੰਕੜਾ ਕੱਢ ਕੇ ਅਦਾਰੇ ਦੇ ਅਧਿਕਾਰੀਆਂ ਨੂੰ ਤੇ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਦੇ ਚੁੱਕੇ ਹਾਂ ਕਿ ਇਹ ਜਿਹੜੀਆਂ ਬੱਸਾਂ ਨੇ ਮਹਿਕਮੇ ਦਾ ਕਾਲ ਬਣਨਗੀਆਂ, ਪਰ ਆਪਦੇ ਨਿੱਜੀ ਸਵਾਰਥ ਨੂੰ ਦੇਖਦੇ ਹੋਏ ਉਹ ਇਹਨਾਂ ਬੱਸਾਂ ਨੂੰ ਪਾਉਣ ਦੇ ਲਈ ਬਜ਼ਿੱਦ ਨੇ। ਅੱਜ 2 ਵਜੇ ਦਾ ਸਮਾਂ ਸੀ ਟੈਂਡਰ ਖੋਲ੍ਹਣ ਦਾ। ਜੇਕਰ ਮੈਨੇਜਮੈਂਟ ਉਹ ਟੈਂਡਰ ਖੋਲ੍ਹਦੀ ਆ ਤਾਂ ਅਸੀਂ ਤੁਰੰਤ ਪੂਰਨ ਤੌਰ ਤੇ ਰੋਡਵੇਜ਼ ਨੂੰ ਬੰਦ ਕਰਕੇ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ।
ਜੀ ਸਰ, ਤੁਹਾਡੇ ਵੱਲੋਂ ਰੋਡ ਤੇ ਧਰਨਾ ਤਾਂ ਦਿੱਤਾ ਜਾ ਰਿਹਾ, ਕਿਤੇ ਨਾ ਕਿਤੇ ਲੋਕ ਕਹਿੰਦੇ ਅਸੀਂ ਪਰੇਸ਼ਾਨ ਹੋ ਰਹੇ ਇਹਨਾਂ ਦੇ। ਕਿਸੇ ਜਿੱਥੇ ਵੀ ਤੁਸੀਂ ਧਰਨਾ ਦੇਣਾ, ਕਿਸੇ ਅਫਸਰ ਦੇ ਅੱਗੇ ਦਿਓ ਜਾਂ ਕਿਸੇ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਦਿਓ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਬਿਲਕੁਲ ਜਿਹੜੇ ਆਮ ਲੋਕ ਨੇ, ਸਾਡੇ ਹੀ ਭੈਣ ਭਰਾ ਨੇ, ਅਸੀਂ ਇਹਨਾਂ ਦੇ ਹੀ ਬੱਚੇ ਆ। ਅਸੀਂ ਬੰਗਲਾਦੇਸ਼ ਤੋਂ ਆ ਕੇ ਇੱਥੇ ਧਰਨਾ ਨਹੀਂ ਲਾਉਣ ਲੱਗੇ, ਅਸੀਂ ਵੀ ਪੰਜਾਬ ਦੇ ਹੀ ਵਸਨੀਕ ਆ। ਇਹ ਸਾਡੇ ਹੀ ਭੈਣ ਭਰਾ ਨੇ, ਸਾਡੇ ਹੀ ਮਾਂ ਪਿਓ ਨੇ ਜਿਹੜੇ ਧਰਨੇ 'ਚ ਫਸੇ ਨੇ, ਸਾਡੇ ਹੀ ਪਰਿਵਾਰਾਂ ਵਿੱਚੋਂ ਨੇ। ਪਰ ਸਰਕਾਰ ਨੇ ਅੱਜ ਹਾਲਾਤ ਇਹ ਕਰਤੇ ਨੇ ਕਿ ਸਮੁੱਚਾ ਮੁਲਾਜ਼ਮ ਵਰਗ, ਆਮ ਲੋਕ, ਜਿੰਨਾ ਵੀ ਸਾਡਾ ਦਰਮਿਆਨਾ ਤਬਕਾ ਹੈਗਾ, ਉਹ ਤਰਾਹੀ ਤਰਾਹੀ ਕਰ ਰਿਹਾ ਹੈਗਾ। ਸੋ ਮਜਬੂਰਨ ਸਾਨੂੰ ਜਿਹੜਾ ਕੱਲੀ ਰੋਡਵੇਜ਼ ਜਾਂ PRTC ਦੇ ਕਰਮਚਾਰੀ ਨਹੀਂ, ਤੁਸੀਂ ਦੇਖੋਗੇ ਕਿ ਚਾਹੇ ਅਧਿਆਪਕ ਹੋਣ, ਚਾਹੇ ਪਟਵਾਰੀ ਹੋਣ, ਚਾਹੇ ਕੱਚੇ ਡਾਕਟਰ ਹੋਣ, ਸੰਪੂਰਨ ਜਿਹੜੀ ਮੁਲਾਜ਼ਮ ਜਥੇਬੰਦੀਆਂ ਸੜਕਾਂ ਤੇ ਨੇ। ਸੋ ਕਿਤੇ ਨਾ ਕਿਤੇ ਇਹ ਜਿਹੜੀ ਮੁਕੰਮਲ ਸਰਕਾਰ ਦਾ ਫੇਲੀਅਰ ਆ, ਜਿਸ ਕਰਕੇ ਆਮ ਲੋਕ ਜਿਹੜੇ ਨੇ, ਅਸੀਂ ਵੀ ਪੰਜਾਬ ਦੇ ਆਮ ਲੋਕ ਆ, ਅਸੀਂ ਵੀ ਸਫ਼ਰ ਕਰ ਰਹੇ ਹਾਂ, ਅਸੀਂ ਇਹਨਾਂ ਚੀਜ਼ਾਂ ਨੂੰ ਭੁਗਤ ਰਹੇ ਹਾਂ। ਸੋ ਇਹ ਜਿਹੜਾ ਸਰਕਾਰ ਦੀ ਫੇਲੀਅਰ ਆ, ਉਹਦੇ ਕਰਕੇ ਆਮ ਲੋਕਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਜੀ, ਇਹ ਸਰ ਧਰਨਾ ਇਕੱਲਾ ਲੁਧਿਆਣੇ 'ਚ ਹੈ, ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਹੈ?
ਨਹੀਂ, ਪਟਿਆਲਾ, ਸੰਗਰੂਰ, ਬਠਿੰਡਾ, ਅੰਮ੍ਰਿਤਸਰ, ਜਲੰਧਰ ਤੇ ਖਰੜ ਟੀ ਪੁਆਇੰਟ, ਇਹ ਮੇਨ ਪੁਆਇੰਟ ਬੰਦ ਕਰਕੇ 12 ਤੋਂ 2 ਪ੍ਰਦਰਸ਼ਨ ਕੀਤਾ ਜਾਵੇਗਾ। ਜੇਕਰ ਫਿਰ ਵੀ ਉਹਨਾਂ ਵੱਲੋਂ ਟੈਂਡਰ ਰੱਦ ਨਹੀਂ ਕੀਤਾ ਜਾਂਦਾ ਤਾਂ ਜਿਹੜੇ ਅਗਲੇ ਤਿੱਖੇ ਸੰਘਰਸ਼ ਨੇ ਉਹ ਤੈਅ ਕੀਤੇ ਜਾਣਗੇ।
ਠੀਕ ਹੈ ਜੀ। ਜੀ, ਬਾਕੀ ਹੋਰ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਹਾਂ।
ਦੇਖੋ, ਅਸੀਂ ਜਥੇਬੰਦੀ ਦੀਆਂ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਪ੍ਰਤੀ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਅੱਜ ਦਾ ਸਾਡਾ ਜਿਹੜਾ ਐਜੀਟੇਸ਼ਨ ਹੈ ਉਹ ਮੇਨ ਕਿਲੋਮੀਟਰ ਸਕੀਮ ਬੱਸਾਂ ਤੇ ਆ, ਪ੍ਰਾਈਵੇਟ ਤੇ, ਜਿਹੜੀ ਕਿ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਾਂਗੇ ਔਰ ਵਿਭਾਗਾਂ ਨੂੰ ਬਚਾਵਾਂਗੇ ਤੇ ਸਾਰੀਆਂ ਬੱਸਾਂ ਸਰਕਾਰੀ ਕਰ ਦਾਂਗੇ। ਅੱਜ ਉਹੀ ਪ੍ਰਾਈਵੇਟ ਬੱਸਾਂ ਨੂੰ ਸਰਕਾਰੀ ਵਿਭਾਗ ਦੇ ਵਿੱਚ ਐਂਟਰੀ ਕਰਾਈ ਜਾ ਰਹੀ ਕਿਲੋਮੀਟਰ ਸਕੀਮ ਦੇ ਨਾਂ ਤੇ, ਤੇ ਉਹਨਾਂ ਤੋਂ ਲੁੱਟ ਕਰਾਈ ਜਾ ਰਹੀ ਆ, ਜਿਹਦੇ ਰੋਸ ਦੇ ਵਿੱਚ ਅਸੀਂ ਵਾਰ-ਵਾਰ ਸੰਘਰਸ਼ ਕਰ ਰਹੇ ਹਾਂ। ਜਿਹੜਾ ਟੈਂਡਰ ਲਾਇਆ ਗਿਆ ਵਾ ਵੋਲਵੋ ਤੇ HVAC ਦਾ ਸਧਾਰਨ ਬੱਸਾਂ ਦਾ, ਉਹਦਾ ਸਮਾਂ ਜਿਹੜਾ ਉਹ ਅੱਗੇ ਕੀਤਾ ਜਾਂਦਾ ਵਾਰ-ਵਾਰ। ਸੋ ਸਾਡੀ ਮੰਗ ਹੈ ਕਿ ਟੈਂਡਰ ਨੂੰ ਰੱਦ ਕੀਤਾ ਜਾਵੇ, ਕਿਉਂਕਿ ਅਸੀਂ ਪੂਰੇ ਜਥੇਬੰਦੀ ਵੱਲੋਂ ਤਰਕ ਦੇ ਚੁੱਕੇ ਹਾਂ ਵੀ ਇਹ ਕਿਲੋਮੀਟਰ ਸਕੀਮ ਬੱਸਾਂ ਪੈਣ ਨਾਲ ਸਾਨੂੰ ਇਹ 6 ਸਾਲ ਦੇ ਟੈਂਡਰ ਦੌਰਾਨ 218 ਕਰੋੜ ਰੁਪਏ ਦਾ ਘਾਟਾ ਪਊਗਾ ਔਰ ਨਾਲ ਦੀ ਨਾਲ ਜਿਹੜਾ ਮੁਨਾਫਾ ਵਾ ਉਹ ਪ੍ਰਾਈਵੇਟ ਆਪਰੇਟਰ ਲੈ ਕੇ ਜਾਊਗਾ, ਕਿਉਂਕਿ ਸਾਡੇ ਵਿਭਾਗ ਦੇ ਵਿੱਚ ਸਾਰੇ ਅਧਿਕਾਰੀ ਨੇ, IAS ਅਫਸਰ ਭਰਤੀ ਨੇ, PCS ਨੇ, ਜਨਰਲ ਮੈਨੇਜਰ ਨੇ, ਥੱਲੇ ਵਰਕ ਮੈਨੇਜਰ ਨੇ, ਉਹ ਬੜੇ ਸੁਚੱਜੇ ਢੰਗ ਨਾਲ ਵਿਭਾਗ ਨੂੰ ਚਲਾ ਸਕਦੇ ਆ। ਔਰ ਅੱਜ ਦੀ ਜਿਹੜੀ ਸਥਿਤੀ ਲੱਗਣ ਦੀ ਹੈ, ਜਿਵੇਂ ਕਿਲੋਮੀਟਰ ਬੱਸਾਂ ਨੂੰ ਬੜਾਵਾ ਦਿੱਤਾ ਜਾ ਰਿਹਾ, ਉਹ ਸਿੱਧੇ ਤੌਰ ਤੇ ਲੱਗਦਾ ਵੀ ਸਾਡੇ ਜਿਹੜੇ ਉੱਚ ਅਧਿਕਾਰੀ ਨੇ ਉਹ ਵਿਭਾਗ ਨੂੰ ਚਲਾਉਣ ਤੋਂ ਅਸਮਰਥ ਨੇ, ਤਾਂ ਕਿ ਕਿਲੋਮੀਟਰ ਬੱਸਾਂ ਦਾ ਸਹਾਰਾ ਲੈ ਕੇ ਤੇ ਵਿਭਾਗ ਦੀ ਸਰਕਾਰ ਦੀ ਇਮੇਜ ਨੂੰ ਜਿਉਂਦਾ ਰੱਖਣਾ ਚਾਹੁੰਦੇ ਆ। ਪਰ ਅੱਜ ਜਿਹੜੇ ਹਾਲਾਤ ਨੇ, ਜਿਵੇਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਆ, ਅੱਜ ਲਗਭਗ 150 ਕਰੋੜ ਜਿਹੜੀਆਂ ਮਹਿਲਾਵਾਂ ਨੇ ਉਹ ਫ੍ਰੀ ਸਫ਼ਰ ਸਹੂਲਤ ਲੈਂਦੀਆਂ, ਪਰ ਅੱਜ ਵਿਭਾਗ 'ਚ ਬੱਸਾਂ ਚਾਹੀਦੀਆਂ ਉਹ ਸਫ਼ਰ ਸਹੂਲਤ ਦੇਣ ਵਾਸਤੇ 15-16 ਹਜ਼ਾਰ, ਤੇ ਅੱਜ ਬੱਸਾਂ ਸੀ ਸਾਡੇ ਕੋਲ 3000, 3000 ਬੱਸਾਂ 'ਚੋਂ ਵੀ 400 ਬੱਸ ਕਰੀਬ ਕੰਡਮ ਹੋ ਗਈ ਆ। 300-400 ਬੱਸ ਇਹੋ ਜਿਹੀ ਆ ਜਿਹੜੀ ਟਾਇਰਾਂ ਦੇ ਸਪੇਅਰ ਪਾਰਟ ਨਾ ਆਉਣ ਕਾਰਨ ਉਹ ਡਿਪੂਆਂ ਦਾ ਸ਼ਿੰਗਾਰ ਬਣੀ ਆ। ਅੱਜ 50 ਸੀਟਡ ਬੱਸ ਦੇ ਵਿੱਚ ਵਿੱਚ 100 ਤੋਂ 120 30 ਸਵਾਰੀਆਂ ਹੋਣ ਦੇ ਬਾਵਜੂਦ ਅਸੀਂ ਸਫ਼ਰ ਕਰਾ ਰਹੇ ਹਾਂ। ਕਿੱਥੇ ਲੋਕਾਂ ਦੀਆਂ ਵੀ ਜਾਨਾਂ ਜੋਖਮ 'ਚ ਪਾ ਰਹੇ ਹਾਂ, ਜਿਹੜਾ ਡਰਾਈਵਰ ਕੰਡਕਟਰ ਸਟਾਫ ਚਲਾ ਰਿਹਾ ਉਹ ਵੀ ਇਸ ਚੀਜ਼ 'ਚੋਂ ਲੰਘ ਰਿਹਾ ਵਾ। ਸੋ ਸਿੱਧੇ ਤੌਰ ਤੇ ਇਹ ਮੁਸ਼ਕਲਾਂ ਜਿਹੜੀਆਂ ਲਗਾਤਾਰ ਮੁਲਾਜ਼ਮਾਂ ਨੂੰ ਫੇਸ ਕਰਨੀਆਂ ਪੈਂਦੀਆਂ। ਨਾਲ ਹੀ ਜਿਹੜੇ ਫ੍ਰੀ ਸਫ਼ਰ ਸਹੂਲਤਾਂ ਦੇ ਪੈਸੇ ਨੇ, ਉਹ ਲਗਭਗ 11-1200 ਕਰੋੜ ਰੁਪਈਆ ਪੈਂਡਿੰਗ ਹੋ ਗਿਆ ਸਰਕਾਰ ਵੱਲ। ਜੇ ਉਹ ਸਰਕਾਰ ਸਮੇਂ ਤੇ ਵਿਭਾਗਾਂ ਨੂੰ ਪੈਸੇ ਦੇਵੇ ਤੇ ਹਜ਼ਾਰਾਂ ਬੱਸ ਨਵੀਂ ਪੈ ਸਕਦੀ ਆ, ਮੁਲਾਜ਼ਮਾਂ ਨੂੰ ਸਮੇਂ ਸਿਰ ਤਨਖਾਹਾਂ ਦਿੱਤੀਆਂ ਜਾ ਸਕਦੀਆਂ। ਅੱਜ ਹਾਲਾਤ ਇਹ ਆ ਵੀ ਜਿਹੜੀ ਪਿੱਛੇ 14 ਤਰੀਕ ਨੂੰ ਟੈਂਡਰ ਦਾ ਸਮਾਂ ਸੀ, ਨਾਲ ਹੀ ਕਿਸੇ ਮੁਲਾਜ਼ਮ ਦੀ ਤਨਖਾਹ ਨਹੀਂ ਸੀ ਆਈ 14 ਤਰੀਕ ਤੱਕ। ਅਸੀਂ ਬੰਦ ਕੀਤਾ, ਪਨਬੱਸ ਦੀ ਤਨਖਾਹ ਜਿਹੜੀ 14, 15, 16 ਤਰੀਕ ਤੱਕ ਆ ਗਈ। ਔਰ PRTC ਦੀ ਜਿਹੜੀ ਤਨਖਾਹ ਵਾ ਉਹ 20 ਤਰੀਕ ਦੀ ਦੀਵਾਲੀ ਸੀਗੀ, 18 ਤਰੀਕ ਨੂੰ ਬੰਦ ਕੀਤਾ ਤੇ ਤਾਂ ਜਾ ਕੇ 18 ਨੂੰ ਤੇ 19 ਤਰੀਕ ਨੂੰ ਤਨਖਾਹਾਂ ਆਈਆਂ। ਸੋ ਇਹੋ ਜਿਹੀ ਸਥਿਤੀ 'ਚ ਅਸੀਂ ਲੰਘ ਰਹੇ ਹਾਂ, ਜਿੱਥੇ ਅਸੀਂ ਇਹੋ ਜਿਹੇ ਤਿਉਹਾਰ ਦੇ ਮੌਕੇ ਤੇ ਲੋਕਾਂ ਨੂੰ ਸਫ਼ਰ ਸਹੂਲਤ ਦੇਣੀ ਹੁੰਦੀ ਆ, ਲੋਕਾਂ ਨੂੰ ਘਰਾਂ 'ਚ ਪਹੁੰਚਾਉਣਾ ਹੁੰਦਾ, ਤੇ ਉੱਥੇ ਸਾਨੂੰ ਬੰਦ ਕਰਕੇ ਆਪਣੀਆਂ ਤਨਖਾਹਾਂ ਪਾਉਣੀਆਂ ਪੈਂਦੀਆਂ। ਪਿਛਲੇ ਸਮੇਂ ਰੱਖੜੀ ਤੇ ਵੇਖਿਆ ਤੁਸੀਂ, ਲੋਹੜੀ ਤੇ ਵੇਖਿਆ, ਚਾਹੇ ਕੋਈ ਵੀ ਤਿਉਹਾਰ ਹੋਵੇ, ਕਿ ਸਾਨੂੰ ਇੱਕ ਅੱਧਾ ਦਿਨ ਬੰਦ ਕਰਕੇ ਫਿਰ ਤਨਖਾਹਾਂ ਪਾਉਣੀਆਂ ਪੈਂਦੀਆਂ। ਸੋ ਵਾਰ-ਵਾਰ ਸਾਡੇ ਤੇ ਮੈਨੇਜਮੈਂਟ, ਟਰਾਂਸਪੋਰਟ ਮੰਤਰੀ ਸਾਹਿਬ ਇਲਜ਼ਾਮ ਲਵਾਉਂਦੇ ਆ ਕਿ ਜਥੇਬੰਦੀ ਜਿਹੜੀ ਹੈ ਨਜਾਇਜ਼ ਬੰਦ ਕਰਦੀ ਆ। ਸੋ ਅਸੀਂ ਪਹਿਲਾਂ ਨੋਟਿਸ ਦਿੱਤੇ ਆ ਕਿ ਕਿਲੋਮੀਟਰ ਬੱਸਾਂ ਜਿਹੜੀਆਂ ਉਹ ਵਿਭਾਗ ਲਈ ਲਾਹੇਵੰਦ ਨਹੀਂ, ਉਹ ਘਾਟੇਵੰਦ ਸਾਬਤ ਹੋਣਗੀਆਂ, ਉਹਨਾਂ ਦਾ ਟੈਂਡਰ ਰੱਦ ਕੀਤਾ ਜਾਵੇ। ਪਰ ਅਜੇ ਤੱਕ ਟੈਂਡਰ ਜਿਹੜਾ ਰੱਦ ਨਹੀਂ ਕੀਤਾ। 2 ਵਜੇ ਦਾ ਟੈਂਡਰ ਖੁੱਲ੍ਹਣ ਦਾ ਸਮਾਂ ਵਾ, ਮਜਬੂਰਨ ਅਸੀਂ 12 ਵਜੇ ਜਿਹੜਾ ਉਹ ਆਪਣੇ ਐਕਸ਼ਨ ਦੇ ਕੇ, ਕਾਲ ਦੇ ਕੇ ਬੰਦ ਕਰ ਰਹੇ ਹਾਂ। ਸਾਡਾ ਲੋਕਾਂ ਨੂੰ ਖੱਜਲ ਖੁਆਰ ਕਰਨ ਦਾ ਮਕਸਦ ਨਹੀਂ, ਪਰ ਮੈਨੇਜਮੈਂਟ ਦੀਆਂ, ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਸਾਨੂੰ ਵਾਰ-ਵਾਰ ਜਿਹੜਾ ਐਜੀਟੇਸ਼ਨ ਕਰਨਾ ਪੈਂਦਾ।
ਮੈਂ ਜਗਤਾਰ ਸਿੰਘ, ਸੂਬਾ ਜੁਆਇੰਟ ਸਕੱਤਰ, ਪੰਜਾਬ ਰੋਡ ਪਨਬਸ PRTC 2511।
ਅੱਜ ਸਰ ਬੰਦ ਕੀਤਾ ਜਾ ਰਿਹਾ ਧਰਨਾ ਦੇ?
ਹਾਂਜੀ, ਅੱਜ ਸਾਡੀ ਬੰਦ ਦੀ ਕਾਲ ਆ ਜੀ 23 ਤਰੀਕ ਦੀ। ਇਹ ਪਿਛਲੇ ਸਮੇਂ ਤੋਂ ਪੰਜਾਬ ਸਰਕਾਰ PRTC ਤੇ ਪਨਬਸ ਦੇ ਵਿੱਚ ਕਿਲੋਮੀਟਰ ਸਕੀਮ ਦੇ ਟੈਂਡਰ ਲੈ ਕੇ ਆ ਰਹੀ ਹੈ। ਵੱਖ-ਵੱਖ ਸਮੇਂ ਦੌਰਾਨ ਜਦੋਂ ਵੀ ਟੈਂਡਰ ਕੱਢਦੀ ਹੈ, ਅਸੀਂ ਆਪ ਦਾ ਸੰਘਰਸ਼ ਕਰਦੇ ਹਾਂ ਕਿ ਸਾਨੂੰ ਕਿਲੋਮੀਟਰ ਸਕੀਮ ਯਾਨੀ ਕਿ ਪ੍ਰਾਈਵੇਟ ਗੱਡੀਆਂ ਨਹੀਂ ਚਾਹੀਦੀਆਂ, ਕਿਉਂਕਿ ਸਾਡੇ ਅਦਾਰੇ ਸਰਕਾਰੀ ਨੇ। ਸਰਕਾਰੀਆਂ ਬੱਸਾਂ ਹੋਣਗੀਆਂ ਤਾਂ ਘੱਟੋ ਘੱਟ 15 ਸਾਲ ਲੋਕਾਂ ਨੂੰ ਆਮ ਸੁੱਖ ਸਹੂਲਤ ਦੇਣਗੀਆਂ। ਜਿਹੜੀ ਆ ਗੱਡੀ ਪਿੱਛੇ ਤੁਸੀਂ ਦੇਖ ਰਹੇ ਹੋ, ਇਹ 10 ਸਾਲ ਦੀ ਸਰਵਿਸ ਹੋ ਗਈ, ਤੇ ਇਸ ਤੋਂ ਪਹਿਲਾਂ ਗੱਡੀਆਂ ਜਿਹੜੀਆਂ ਪਈਆਂ ਹੋਈਆਂ ਨੇ ਕਿਲੋਮੀਟਰ, ਉਹ 6 ਸਾਲ ਦਾ ਟੈਂਡਰ ਹੁੰਦਾ ਤੇ ਮਹਿਕਮਾ ਉਹਨੂੰ ਡੀਜ਼ਲ ਵੀ ਦਿੰਦਾ, ਮਹਿਕਮਾ ਉਹਨੂੰ ਪਰਮਿਟ ਵੀ ਦਿੰਦਾ, ਮਹਿਕਮਾ ਉਹਨੂੰ ਫਾਸਟੈਗ ਦਾ ਖਰਚਾ ਵੀ ਦਿੰਦਾ ਤੇ ਕਨੈਕਟਰ ਵੀ ਦਿੰਦਾ, ਤੇ ਨਾਲ ਉਹਨੂੰ 10 ਤੋਂ 11 ਰੁਪਏ ਉਹਨੂੰ ਕਿਲੋਮੀਟਰ ਦੇ ਸਕੀਮ ਦੇ ਪੈਸੇ ਵੀ ਦਿੰਦਾ। ਪਰ ਉਹ ਗੱਡੀਆਂ 6 ਸਾਲ ਬਾਅਦ ਆਪਦੀ ਗੱਡੀ ਕਢਾ ਕੇ ਲੈ ਜਾਂਦਾ ਤੇ ਇੱਕਦਮ ਮਹਿਕਮੇ ਦੀ ਲੁੱਟ ਕਰਦਾ। ਲੁੱਟ ਐਵੇਂ ਜਿਵੇਂ 400 ਪ੍ਰਤੀ ਕਿਲੋਮੀਟਰ ਦਾ ਦਿਨ ਦਾ ਟੈਂਡਰ ਆ, ਉਹਨਾਂ ਤੋਂ ਮਹਿਕਮੇ ਦੇ ਅੰਦਰ ਅਧਿਕਾਰੀਆਂ ਨਾਲ ਰਲ ਕੇ 8-800, 750 ਕਿਲੋਮੀਟਰ ਕਰਾਏ ਜਾਂਦੇ ਨੇ। ਜਿਹੜੇ ਕਿਲੋਮੀਟਰ 6 ਸਾਲ ਚ ਆਉਣੇ ਆ, ਉਹ 3 ਸਾਲ ਚ ਕਰਾ ਦਿੱਤੇ ਜਾਂਦੇ ਨੇ। ਯਾਨੀ ਕਿ ਇੱਕ ਗੱਡੀ ਦੋ ਵਾਰ ਦਾ ਟੈਂਡਰ ਦਾ ਖਰਚਾ ਲੈ ਜਾਂਦੀ ਹੈ ਵਿਭਾਗ ਤੋਂ। ਸੋ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਵਿਭਾਗ ਦੇ ਵਿੱਚ ਆਪਦੀਆਂ ਗੱਡੀਆਂ ਪਾਈਆਂ ਜਾਣ, ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਕੀਤੇ ਜਾਣ। ਅੱਜ ਸਰਕਾਰ ਕਿਲੋਮੀਟਰ ਦਾ ਸਕੀਮ ਦਾ ਫਿਰ ਕੁਹਾੜਾ ਲੈ ਕੇ ਆ ਰਹੀ ਹੈ। ਅਸੀਂ ਤਾਂ ਅੱਜ ਮੈਸੇਜ ਦੇਣ ਲੱਗੇ ਵੀ ਅੱਜ ਜੇਕਰ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਨਾ ਕੀਤਾ ਗਿਆ ਤਾਂ ਅਸੀਂ ਆ ਸ਼ੇਰਪੁਰ ਚੌਂਕ ਆ ਜਿਹੜਾ ਇਹ ਬਲੋਕ ਕਰਾਂਗੇ। ਕੱਲ੍ਹ ਨੂੰ ਸੀਐਮ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਵੱਲ ਚਾਲੇ ਪਾਵਾਂਗੇ।
ਸਰ, ਕਿੰਨੀਆਂ ਗੱਡੀਆਂ ਟੋਟਲ ਇਸ ਟਾਈਮ ਜਿਹੜੀਆਂ ਬੰਦ ਕੀਤੀਆਂ ਜਾ ਰਹੀਆਂ?
ਫਿਲਹਾਲ ਅੱਜ ਅਸੀਂ ਸਿਰਫ ਮੈਸੇਜ ਆ ਜਿਹੜਾ ਡਿਪੂਆਂ ਚੋਂ, ਹਰੇਕ ਡਿਪੂ ਚੋਂ 20 ਤੋਂ 25 ਸਾਥੀ ਵਰਕਰ ਬੁਲਾ ਕੇ ਆਪ ਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਗੱਡੀਆਂ ਇੱਥੇ ਜਿਹੜੀ ਸਾਡੀ ਰੂਟ ਤੇ ਜਾਣ ਵਾਲੀਆਂ ਸੀਗੀਆਂ, ਸਿਰਫ ਉਹੀ ਗੱਡੀਆਂ ਅਸੀਂ 2-4 ਰੋਕੀਆਂ ਨੇ, ਬਾਕੀ ਸਾਡੀ ਅੱਜ
ਤੇ ਸਰ, ਕਿੰਨੇ ਵਜੇ ਤੱਕ ਧਰਨਾ ਦਿੱਤਾ ਜਾਏਗਾ?
ਇਹ ਜੇਕਰ ਸਾਡਾ ਟੈਂਡਰ ਰੱਦ ਨਾ ਹੋਇਆ ਤਾਂ ਅਸੀਂ ਅੱਜ 2 ਘੰਟੇ ਵਾਸਤੇ ਰੋਸ ਪ੍ਰਦਰਸ਼ਨ ਕਰਾਂਗੇ।
ਸਰ ਸਤਨਾਮ ਸਿੰਘ ਜੀ।
ਜੀ ਸਰ, ਇਹ ਧਰਨਾ ਕਿੱਥੇ ਦਿੱਤਾ ਜਾਏਗਾ?
ਸਾਡਾ ਅੱਜ ਧਰਨਾ ਜਿਹੜਾ ਇਹ ਸ਼ੇਰਪੁਰ ਚੌਂਕ ਦੇ ਵਿੱਚ ਜਿਹੜਾ ਪੁਲ ਦੇ ਉੱਪਰ ਆ, ਸਾਡਾ 10 12 ਤੋਂ 2 ਵਜੇ ਦਾ ਜਿਹੜਾ ਇਹ ਪ੍ਰੋਟੈਸਟ ਆ ਉਹ ਜਾਰੀ।
ਸਰ, ਇਹ ਧਰਨਾ ਇਕੱਲਾ ਲੁਧਿਆਣੇ 'ਚ ਜਾਂ ਬਾਕੀ ਵੱਖ-ਵੱਖ?
ਬਿਲਕੁਲ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਾਡੇ ਅਲੱਗ-ਅਲੱਗ ਡਿਪੂ ਇਕੱਠੇ ਹੋ ਕੇ, ਜਿਵੇਂ ਜਲੰਧਰ, ਅੰਮ੍ਰਿਤਸਰ ਤੇ ਲੁਧਿਆਣਾ ਤੇ ਹੋਰ ਜਿਹੜੇ ਖਰੜ, ਉਧਰ ਚੰਡੀਗੜ੍ਹ ਸਾਈਡ ਤੇ ਜਿਹੜੇ ਡਿਪੂ ਪੈਂਦੇ ਆ, ਅਲੱਗ-ਅਲੱਗ ਜਗ੍ਹਾ ਤੇ ਸਾਡਾ ਜਿਹੜਾ ਪ੍ਰੋਟੈਸਟ ਉਹ ਜਾਰੀ ਆ 12 ਤੋਂ 2।
ਜੀ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਪ੍ਰਾਈਵੇਟ ਗੱਡੀਆਂ, ਕਿਲੋਮੀਟਰ ਸਕੀਮ ਗੱਡੀਆਂ ਪਾਉਣੇ, ਉਹਨਾਂ ਨੂੰ ਬੰਦ ਕੀਤਾ ਜਾਵੇ, ਬਿਲਕੁਲ ਮਹਿਕਮੇ ਦੀਆਂ ਗੱਡੀਆਂ ਪਾਈਆਂ ਜਾਣ। ਘੱਟੋ ਘੱਟ ਜਿਹੜੀ ਸਾਡੀ ਗੱਡੀਆਂ ਦੀ ਗਿਣਤੀ ਉਹ 10,000 ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਵਧੀਆ ਸਰਵਿਸ ਮਿਲ ਸਕੇ, ਤੇ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ ਤੇ ਜਿਹਦੇ ਨਾਲ ਮਹਿਕਮੇ ਨੂੰ ਫਾਇਦਾ ਹੋਵੇ ਤੇ ਸਰਕਾਰ ਨੂੰ ਰੈਵਨਿਊ ਆਵੇ। ਜਿਹੜਾ ਇਹ ਪ੍ਰਾਈਵੇਟ ਕਿਲੋਮੀਟਰ ਸਕੀਮ ਗੱਡੀਆਂ ਪਾਉਂਦੇ ਆ, ਇਹਦੇ ਨਾਲ ਪ੍ਰਾਈਵੇਟ ਮਾਲਕ ਨੂੰ ਫਾਇਦਾ ਹੋਣਾ, ਨਾ ਕਿ ਮਹਿਕਮੇ ਨੂੰ।
ਭਾਈ ਵੇਖੋ, ਖੱਜਲ ਕਰਦੇ ਪਏ ਜਾਣਗੇ ਆਮ ਆਦਮੀ ਨੂੰ।
ਕਹਿਣਾ ਕਿ ਭਾਈ ਆਹ ਖੱਜਲ ਹੀ ਹੋ ਰਹੇ ਆ।
ਜਿਹੜਾ ਜਿਹਦੇ ਘਰ ਤੁਸੀਂ ਧਰਨਾ ਲਾਓ ਜਾ ਕੇ, ਟਰਾਂਸਫਰ ਮੱਤੀ ਜਿੱਥੇ ਤੁਹਾਨੂੰ ਪ੍ਰੋਬਲਮ ਹੈਗੀ ਉਹਦੇ ਘਰ ਜਾ ਕੇ ਧਰਨਾ ਲਾਓ। ਆਮ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਪਏ? ਅਸੀਂ ਅੰਮ੍ਰਿਤਸਰੋਂ ਆਏ, ਦਿੱਲੀ ਜਾਣਾ ਵਾ, ਕਿੰਨੀ ਮੁਸ਼ਕਲ ਪ੍ਰੋਬਲਮ।
ਸਾਡੇ ਕੋਲ ਹੀ ਬਾਅਦ ਚੋਂ ਤੁਸੀਂ ਉਹਨਾਂ ਟਿਕਟਾਂ ਲੈਣੀਆਂ, ਸਾਡੇ ਕੋਲੋਂ ਹੀ ਕੰਮ ਲੈਣਾ, ਸਾਨੂੰ ਤੁਸੀਂ ਤੰਗ ਕਰੀ ਜਾਂਦੇ ਆ।
ਕਿੰਨਾ ਔਖਾ ਬੱਚਿਆਂ ਵਾਲੇ, ਫੈਮਿਲੀ ਸਾਡੇ ਨਾਲ ਬੈਠੀ ਹੈ, ਇਹਨਾਂ ਦੀ ਫੈਮਿਲੀ ਨਾਲ ਬੈਠੀ।
ਕੋਈ ਮਰੀਜ਼ ਹੋਏਗਾ ਅੰਦਰ, ਕੋਈ ਬਿਮਾਰ ਹੋਏਗਾ, ਉਹਨਾਂ ਕੀ ਕਰ ਲੈਣਗੇ ਇਹ? ਬਾਅਦ ਚੋਂ ਕੀ ਕਹਿ ਦੇਣਾ ਇਹਨਾਂ ਨੇ? ਕੁਝ ਕਰਨਾ ਇਹਨਾਂ ਨੇ?
ਹਾਂ।
ਹਾਂ, ਤੇ ਐਂਬੂਲੈਂਸ ਨੂੰ ਤਾਂ ਐਂਬੂਲੈਂਸ ਵਾਲਿਆਂ ਨੂੰ ਫਸਾਤਾ ਇਹਨਾਂ ਨੇ। ਕਮਾਲ ਹੋ ਗਈ ਯਾਰ, ਕੋਈ ਹੈ ਹੀ ਨਹੀਂ ਦੀਨ ਧਰਮ ਕਿਸੇ ਦਾ।
ਕਾਰਵਾਈ ਜੀ ਅਸੀਂ ਜੀਐਮ ਸਾਹਿਬ ਨਾਲ ਗੱਲ ਕੀਤੀ ਹੈ, ਮਿਸਟਰ ਬਾਤਸ਼ ਨੇ, ਨਵਤੇਜ ਸਿੰਘ ਬਾਤਸ਼। ਉਹ ਕਹਿੰਦੇ ਵੀ ਸਾਡੀ ਚੰਡੀਗੜ੍ਹ ਗੱਲ ਚੱਲ ਰਹੀ ਹੈ ਕੰਸਰਨ ਡਿਪਾਰਟਮੈਂਟ ਦੇ ਨਾਲ, ਸੀਨੀਅਰ ਅਫਸਰ ਨਾਲ, ਉਹ ਜਲਦੀ ਜੋ ਮਸਲੇ ਦਾ ਹੱਲ ਹੁੰਦਾ ਆ। ਤੇ ਯੂਨੀਅਨ ਦੇ ਲੀਡਰਾਂ ਦੀ ਵੀ ਗੱਲ ਚੱਲ ਰਹੀ ਆ, ਮਤਲਬ ਜੋ ਫੈਸਲਾ ਹੋਊਗਾ ਸਭ ਤੋਂ ਪਹਿਲਾਂ ਇਹਨਾਂ ਤੱਕ ਪਹੁੰਚ ਜਾਊਗਾ।
ਜੀ, ਲੱਗਦਾ ਕਿ ਵੈਕਲਪਿਕ ਪ੍ਰਬੰਧ ਕੀਤੇ ਗਏ ਆ ਹੁਣ ਜਿਹੜੇ ਪਬਲਿਕ ਟਰਾਂਸਪੋਰਟ?
ਬ੍ਰਦਰ, ਸਾਡੇ ਕੋਲ ਸਿਕਿਉਰਿਟੀ ਅਰੇਂਜਮੈਂਟ ਨੇ। ਬਾਕੀ ਦੂਜੀ ਗੱਲ ਆ ਕਿ ਵੀ ਲੋਕ ਪਰੇਸ਼ਾਨ ਨਾ ਹੋਣ, ਠੀਕ ਹੈ ਨਾ, ਟ੍ਰੈਫਿਕ ਡਾਈਵਰਟ ਕਰਨੀ ਆ, ਅਸੀਂ ਆਪਣੇ ਪੱਧਰ ਤੇ ਇੰਤਜ਼ਾਮ ਪਹਿਲਾਂ ਹੀ ਕੀਤੇ ਹੋਏ ਆ। ਸਾਡੇ ਵੱਲੋਂ ਇਹੀ ਕੋਸ਼ਿਸ਼ ਹੈ ਵੀ ਕਿਸੇ ਨੂੰ ਪਰੇਸ਼ਾਨੀ ਨਾ ਆਵੇ।
ਠੀਕ ਠੀਕ।
ਅਸੀਂ ਇੱਧਰ ਵੀ ਕਹਿ ਰਹੇ ਹਾਂ ਕਿ ਜੋ ਮਸਲਾ ਹੈਗਾ ਆਪਣਾ ਬੈਠ ਕੇ ਹੱਲ ਕਰਨ ਦੀ ਕੋਸ਼ਿਸ਼।
ਲੱਗਦਾ ਕਿ ਇਹ ਮਸਲਾ ਛੇਤੀ ਹੱਲ ਹੋ ਜਾਏਗਾ?
ਸਾਰੇ ਮਸਲੇ ਹੱਲ ਹੋ ਜਾਂਦੇ ਆ ਜੀ, ਕਿਹੜਾ ਨਹੀਂ ਹੋਇਆ ਅੱਜ ਤੱਕ? ਇਹ ਵੀ ਹੋ ਜਾਊਗਾ।
ਠੀਕ।